ਧਾਰੀਵਾਲ ਦੇ ਪਿੰਡ ਭੋਜਾ ਦੇ ਖੇਤਾਂ ਦੇ ਵਿੱਚੋਂ ਮਿਲਿਆ ਇੱਕ ਮਿਜ਼ਾਈਲ ਦੇ ਟੁਕੜੇ ਵਰਗਾ ਪਾਰਟ। ਸਾਡਾ ਚੈਨਲ ਇਸ ਦੀ ਪੁਸ਼ਟੀ ਤਾਂ ਨਹੀਂ ਕਰਦਾ ਕਿ ਇਹ ਮਿਜ਼ਾਈਲ ਦਾ ਟੁਕੜਾ ਹੈ, ਪਰ ਪਿੰਡ ਵਾਸੀਆਂ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ। ਪਿੰਡ ਵਾਸੀਆਂ ਨੇ ਦੱਸਿਆ ਕਿ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਲਗਾਈ ਹੋਈ ਸੀ ਅਤੇ ਬਾਅਦ ਵਿੱਚ ਅਸੀਂ ਦੇਖਿਆ ਕਿ ਖੇਤਾਂ ਦੇ ਵਿੱਚ ਇੱਕ ਮਿਜ਼ਾਈਲ ਦੇ ਪਾਰਟ ਵਰਗਾ ਇੱਕ ਪਾਰਟ ਪਿਆ ਹੋਇਆ ਹੈ, ਜਿਸ ਦੀ ਸੂਚਨਾ ਅਸੀਂ ਪੁਲਿਸ ਨੂੰ ਦੇ ਦਿੱਤੀ ਹੈ ਅਤੇ ਮੌਕੇ ਤੇ ਪਹੁੰਚੀ ਪੁਲਿਸ ਵੀ ਇਸ ਦੀ ਜਾਂਚ ਕਰ ਰਹੀ ਹੈ।
ਹਰਜਿੰਦਰ ਜੀ, ਕੀ ਇੱਥੇ ਮਿਲਿਆ ਔਰ ਕੌਣ ਲੈ ਕੇ ਗਿਆ ਜੀ?
ਅੱਜ ਸਵੇਰੇ ਸਾਨੂੰ ਕੋਈ 8:30, 8:30 ਵਜੇ ਸਾਡੇ ਸਰਪੰਚ ਨੇ ਦਿਨੇਸ਼ ਜੀ, ਇਹਨਾਂ ਨੇ ਟੈਲੀਫੋਨ ਤੇ ਦੱਸਿਆ ਵੀ ਇੱਥੇ ਕੋਈ ਐਵੇਂ ਸੈੱਲ ਜਾਂ ਟਾਈਪ ਚੀਜ਼ ਪਈ ਹੈ, ਜਿਹਦੇ ਬਾਰੇ ਸਾਨੂੰ ਕੋਈ ਪਛਾਣ ਨਹੀਂ ਹੈ, ਨਾ ਹੀ ਸਾਨੂੰ ਪਤਾ ਇਹਦੇ ਬਾਰੇ ਕੀ ਹੈ। ਅਸੀਂ ਜਿਹੜਾ ਇਹਦੇ ਮੁਤਲਕ ਜਿਹੜਾ ਆਰਮੀ ਨੂੰ ਇਤਲਾਹ ਦਿੱਤੀ, ਉਹ ਆਰਮੀ ਵਾਲਿਆਂ ਨੇ ਲੈ ਗਏ, ਉਹ ਹੀ ਦੱਸ ਸਕਦੇ ਨੇ ਇਹ ਚੀਜ਼ ਕੀ ਹੈ ਤੇ ਆਪਣੀ ਹੈ ਕਿ ਬੇਗਾਨੀ।
ਕੁਝ ਦੱਸਿਆ ਕੁਝ ਪਿੰਡ ਵਾਲਿਆਂ ਨੇ ਵੀ ਇਹ ਕਦੋਂ ਡਿੱਗਾ ਜਾਂ ਕਿਸ
ਇਹਨਾਂ ਵੀ ਕਿਤੇ ਅੱਜ ਹੀ ਸਵੇਰੇ ਵੇਖਿਆ, ਕਣਕ ਦੇ ਨਾੜ ਨੂੰ ਅੱਗ ਲਈ ਪਈ ਵੇਖਿਆ। ਵੇਖਣ ਤੋਂ ਬਾਅਦ ਜਿੱਦਾਂ ਇਹਨਾਂ ਨੂੰ ਇਤਲਾਹ ਦਿੱਤੀ, ਉੱਦਾਂ ਹੀ ਆਰਮੀ ਨੂੰ ਇਤਲਾਹ ਦਿੱਤੀ।
ਸਰ, ਕਿਹਦੀ ਪੈਲੀ ਸੀ ਹੈਗੀ?
ਇਹ ਹਰਪ੍ਰੀਤ ਸਿੰਘ ਦੀ ਪੈਲੀ।
ਹਰਪ੍ਰੀਤ ਸਿੰਘ।
ਆ ਗਏ ਲੋਕ ਸਾਰੇ।
ਸਰਪੰਚ ਸਾਹਿਬ, ਕਿੰਨੇ ਵਜੇ ਪਤਾ ਲੱਗਾ ਔਰ ਕਿਹਦੀ ਪੈਲੀ ਹੈ ਔਰ ਫਿਰ ਉਸ ਤੋਂ ਬਾਅਦ ਕੀ ਤੁਸੀਂ ਕਿਹਨੂੰ ਸੂਚਨਾ ਦਿੱਤੀ?
ਇਹ ਸਰ ਸਾਨੂੰ ਨਾ ਪੈਲੀ ਹਰਪ੍ਰੀਤ ਸਿੰਘ ਹੋਣਾ ਦੀ, ਉਹਨਾਂ ਫੋਨ ਕੀਤਾ ਹੈ ਕੋਈ 8 ਕੁ ਵਜੇ ਕਿ ਸਾਡੀ ਪੈਲੀ ਦੇ ਵਿੱਚ ਕੋਈ ਵਸਤੂ ਪਈ ਆ, ਕਿ ਇਦਾਂ ਕਰਕੇ ਕਿ ਮਿਜ਼ਾਈਲ ਟਾਈਪ ਜਿਹਾ ਲੱਗਦਾ, ਉਹਦਾ ਕੋਈ ਟੁਕੜਾ ਆ। ਤੇ ਉਹਨਾਂ ਫਿਰ ਦੱਸਿਆ ਤੇ ਚਲੋ ਅਸੀਂ ਵੇਖਿਆ, ਫਿਰ ਐਸਐਚਓ ਸਾਹਿਬ ਨੂੰ ਦੱਸਿਆ ਗਿਆ ਤੇ ਫਿਰ ਇਹਨਾਂ ਨੇ ਗਾੜੀ ਆਪਣਾ ਆ ਕੇ ਤੇ ਨਹੀਂ, ਇਸ ਬਾਰੇ ਨਹੀਂ।
ਪਤਾ ਲੱਗਾ ਕਦੋਂ ਕਦੋਂ ਇਹ ਪਿਆ ਸੀ? ਕਿਸ ਤਰ੍ਹਾਂ ਪਤਾ ਲੱਗਾ ਫਿਰ, ਕਿਸ ਤਰ੍ਹਾਂ ਸੂਚਨਾ ਕਿਹਨੇ ਦਿੱਤੀ ਤੁਹਾਨੂੰ?
ਇਹ ਤਾਂ ਇਦਾਂ ਨਾੜ ਨੂੰ ਅੱਗ ਉੱਗ ਲਾਈ ਸੀ ਇਹਨਾਂ ਨੇ ਤੇ ਫਿਰ ਪਤਾ ਲੱਗਾ ਕਿ ਹਾਂ ਵੀ ਕੋਈ ਚੀਜ਼ ਪਈ ਹੈ।
ਕੋਈ ਧਮਾਕਾ ਵਗੈਰਾ ਇੱਕ ਦੋ ਦਿਨਾਂ 'ਚ ਇਸ ਤਰ੍ਹਾਂ ਦਾ ਹੋਇਆ?
ਨਹੀਂ, ਕੁਛ ਕੁਛ ਵੀ ਨਹੀਂ ਜੋ ਹੈ।
ਕੀ ਹੋਇਆ ਅੱਜ, ਕੀ ਦੇਖਿਆ ਜੀ?
ਸਵੇਰੇ ਡਿੱਗਾ ਹੈਗਾ, ਵੇਖਿਆ ਆਪਾਂ ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ ਵਾ। ਹਾਂਜੀ, ਤੇ ਪੁਲਿਸ ਮੌਕੇ ਤੇ ਆਣ ਕੇ ਪਹੁੰਚ ਕੇ ਤੇ
ਕੋਈ 2-4 ਦਿਨ ਪਹਿਲਾਂ ਵੀ ਧਮਾਕੇ ਦੀ ਆਵਾਜ਼ ਸੁਣੀ ਹੋਵੇ ਜਾਂ ਕੁਛ ਇਦਾਂ ਦਾ?
ਹਾਂਜੀ, ਨਹੀਂ, ਇਦਾਂ ਦਾ ਤਾਂ ਕੁਛ ਨਹੀਂ।
ਕੀ ਲੱਗਦਾ ਕੀ ਹੈ, ਕੀ ਸੀਗਾ?
ਨਹੀਂ, ਕੋਈ ਪਤਾ ਨਹੀਂ ਕੁਛ ਵੀ ਭਾਈ ਕੀ ਸੀਗਾ।
ਕੌਣ ਲੈ ਗਏ ਇੱਥੋਂ?
ਆਰਮੀ ਵਾਲੇ ਲੈ ਗਏ ਹੁਣ ਆਣ ਕੇ। ਪਹਿਲਾਂ ਪੁਲਿਸ ਨੂੰ ਸੂਚਿਤ ਕੀਤਾ ਸੀਗਾ, ਉਹਨਾਂ ਨੇ ਗਾੜੀ ਆਰਮੀ ਨੂੰ ਕੀਤਾ ਤੇ ਉਹ ਲੈ ਗਏ ਆਣ ਕੇ।